ਦੱਸਿਆ ਪਿਛਲੇ ਸੂਏ ਬਾਈ?
24 ਕਿਲੋ ਬਾਈ।
24 ਕਿਲੋ ਬਾਈ। ਅਡਰ ਉਡਰ ਇਹਦਾ ਤੇ ਅੱਜ ਆਪਾਂ ਕਿੰਨਾ ਚਵਾ ਦਾਂਗੇ?
ਅੱਜ ਹੁਣ ਬਾਈ 15 ਕਿਲੋ ਚੋਣ ਵਾਲਾ।
ਤੇ ਦੇਣੀ ਕਿੰਨੇ ਦੀ ਬਾਈ ਆਪਾਂ?
26 ਕਿਲੋ ਤੋਂ ਪਹਿਲੇ ਸੂਏ ਦਿੱਤਾ ਇਹਨੇ, ਦਿਨ 15 ਬਾਕੀ ਹਜੇ ਇਹਦੇ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਬਾਈ ਜਿਹੜੇ ਹਿਸਾਬ ਨਾਲ ਇਹਦੀ ਹੁਣ ਤਿਆਰੀ ਆ, 15 ਦਿਨ ਨੂੰ ਤਾਂ ਬਹੁਤ ਗੱਲਬਾਤ ਬਣਾ ਦੂ।
ਜੇ ਹੋਰ ਦੇ ਘਰੇ ਹੁੰਦੇ ਬਾਈ, ਇਹਨੇ ਮੰਗਣਾ ਹੀ 1,60,000 65,000 ਰੁਪਿਆ। ਜੇ ਚੰਗੇ ਬੰਦੇ ਕੋਲੇ ਹੁੰਦੇ।
ਹਾਂ, ਪਿਛਲੇ ਸੂਏ
26 ਕਿਲੋ ਦੁੱਧ ਚਵਾਇਆ ਬਾਈ ਇਹਨੇ।
26 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਪਿਛਲੇ ਸੂਏ,
ਇਹਨਾਂ ਕਹਿੰਦੇ 20 ਤੋਂ ਪਲੱਸ ਦੁੱਧ ਦਊਗੀ ਵੱਡੇ ਬਾਈ ਪਹਿਲੇ ਸੂਏ।
ਪਹਿਲੇ ਸੂਏ ਹਨਾ, ਜਿਹੜੇ ਹਿਸਾਬ ਨਾਲ ਵੱਡੀ ਆ ਹਨਾ, ਇਹ ਦਿਨ ਬਾਈ ਕਿੰਨੇ ਲੈਂਦੀ ਆ?
ਹਾਂਜੀ ਬਾਈ। ਅੰਗ ਢੰਗ ਵੀ ਲੱਗ ਬਾਈ ਚੰਗੇ ਆ। ਹੁਣ ਬਾਈ ਦਿਨ ਪੂਰੇ ਅੱਜ ਇਹਦੇ ਜਮਾ।
ਅੱਜ ਇਹਦੇ ਦਿਨ ਪੂਰੇ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਬਰਗਾੜੀ, ਤਹਿਸੀਲ ਜਿਹੜੀ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਈ ਜਗਦੇਵ ਦੇ ਫਾਰਮ ਤੇ ਪਹੁੰਚੇ ਹੋਏ ਆ। ਤਿੰਨ ਨਗੀਨੇ ਪੀਸ HF ਵੱਡੀਆਂ ਵਹਿੜਾਂ ਦੇ ਆਪਾਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਸ਼ੂਟ ਕੀਤੇ ਆ। ਜਾਣਕਾਰੀ ਸਾਰੀ ਜਗਦੇਵ ਤੋਂ ਲੈ ਕੇ ਦੇਵਾਂਗੇ, ਵੀਡੀਓ ਨੂੰ ਅਖੀਰ ਤੱਕ ਦੇਖ ਲਿਓ। ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਹੈ, ਕਿਉਂਕਿ ਬਾਈ ਦਾ ਕੰਮ ਵਪਾਰ ਦਾ। ਜਗਦੇਵ, ਪਹਿਲਾਂ ਤਾਂ ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਵੱਡੇ ਬਾਈ ਸਾਰੇ ਭਰਾਵਾਂ ਨੂੰ।
ਤੇ ਜਗਦੇਵ ਬਾਈ, ਅੱਜ ਦੇ ਰੇਟ ਕਿਵੇਂ ਰਹਿਣਗੇ ਬਾਈ?
ਅੱਜ ਦੇ ਬਾਈ 90,000 ਤੋਂ ਸ਼ੁਰੂ ਆ ਰੇਟ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਗਾਈਆਂ ਬਾਈ ਸਾਰੀਆਂ ਟੌਪ ਦੀਆਂ ਹੀ ਹੋਣਗੀਆਂ ਨੇ ਤੇ ਵੱਡੀਆਂ ਹੋਣਗੀਆਂ ਨਾ।
ਹਾਂਜੀ ਹਾਂਜੀ ਵੀਰੇ। ਹਾਂਜੀ
ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ ਬਾਈ, ਕੀ ਇਹਦੀ ਡਿਟੇਲ ਕੀ ਆ?
ਬਾਈ, ਦੂਜਾ ਸੂਆ ਗਾਂ ਸੂਈ, ਕੱਲ ਸੂਈ ਹੈਗੀ, ਪਿੰਡ ਦੀ ਵਹਿੜ ਆ ਬਾਈ ਆਪਣੇ, ਕਹਿਣ ਦੀ ਗੱਲ ਨਹੀਂ, ਆਪਣੇ ਮਾਲਕ ਨਾਲ ਗੱਲ ਕਰਾਵਾਂਗੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
24 ਕਿਲੋ ਦੁੱਧ ਬਾਈ ਪਹਿਲੇ ਸੂਏ ਚੋਇਆ ਮਾਲਕਾਂ ਨੇ।
ਠੀਕ ਆ ਵੀਰੇ। ਤੇ ਬੱਚਾ ਕੀ ਦੇਗੀ ਬਾਈ ਇਹ?
ਇਹਦੇ ਮਗਰ ਬਾਈ ਵੱਛਾ, ਹੁਣ 15 ਕਿਲੋ ਚੋਣ ਵਾਲਾ ਬੌਲਾ ਹੈਗਾ ਇਸ ਟਾਈਮ।
ਲਿਆ ਬਈ ਇਹਨੂੰ ਆਪਾਂ ਤੋਰ ਕੇ ਸੱਜਣਾ ਦਿਖਾਈਏ। ਥਣਾਂ ਥੁਣਾ ਦੀ ਬਾਈ ਜਮਾ ਓਕੇ ਆ।
ਜਮਾ ਓਕੇ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ।
ਠੀਕ ਆ ਬਾਈ। ਤੇ ਜੇਰ ਜੂਰ ਕਿੰਨਾ ਦੁੱਧ ਦਿੱਤਾ ਮਾਲਕਾਂ ਨੇ ਦੱਸਿਆ ਪਿਛਲੇ ਸੂਏ ਬਾਈ?
ਜਮਾ ਓਕੇ ਵੱਡੇ ਬਾਈ। 24 ਕਿਲੋ ਬਾਈ।
24 ਕਿਲੋ ਬਾਈ। ਅਡਰ ਉਡਰ ਇਹਦਾ ਇਸ ਵਾਰ ਵੀ ਬਹੁਤ ਜ਼ਿਆਦਾ ਚੰਗੀ ਸੋਹਣੀ ਤਿਆਰੀ ਦੇ ਵਿੱਚ ਹਨਾ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ।
ਹਾਂਜੀ ਹਾਂਜੀ ਵੀਰੇ।
ਜਗਦੇਵ, ਕੀ ਅੰਦਾਜ਼ਾ ਇਸ ਵਾਰ ਇਹਨੂੰ ਦੁੱਧ ਦੇਣ ਦਾ ਬਾਈ?
ਹੁਣ ਬਾਈ 25 ਤੋਂ ਪਲੱਸ ਹੀ ਦਾ ਦਊਗੀ।
ਤੇ ਅੱਜ ਆਪਾਂ ਕਿੰਨਾ ਚਵਾ ਦਾਂਗੇ?
ਅੱਜ ਹੁਣ ਬਾਈ 15 ਕਿਲੋ ਚੋਣ ਵਾਲਾ,
ਤੇ ਦੇਣੀ ਕਿੰਨੇ ਦੀ ਬਾਈ ਆਪਾਂ?
ਇਹਦਾ 90 ਚ ਮਾਨ ਤਾਨ ਕਰ ਦਾਂਗੇ ਵੱਡੇ ਬਾਈ,
90,000 ਦੇ ਵਿੱਚੋਂ ਇਹਦਾ ਆਪਾਂ ਕਰ ਦਾਂਗੇ ਮਾਨਤਾਨ।
ਮਾਨ ਤਾਨ ਹੀ।
ਅਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਸੋਹਣਾ ਵਾ, ਬਨਾਵਟ ਦੇ ਵਿੱਚ ਬਹੁਤ ਜ਼ਿਆਦਾ ਚੰਗਾ ਵਾ ਤੇ ਬਾਕੀ ਮਗਰ ਬੱਚਾ ਵੀ ਬਹੁਤ ਜ਼ਿਆਦਾ ਚੰਗਾ ਦਿੱਤਾ। ਜੇ ਤੁਸੀਂ ਅਗਲੇ ਸੂਏ ਦੇ ਵਿੱਚ ਕੋਈ ਸੈਕਸਡ ਸੀਮਨ ਵਰਤੋਗੇ ਤਾਂ ਇਹਦੇ ਵਰਗਾ ਬੱਚਾ ਤੁਹਾਨੂੰ ਸੱਜਣੋ ਮਿਲ ਜਾਣਾ। ਜਗਦੇਵ, ਗੱਲਬਾਤ ਆਪਾਂ ਦੂਜੀ ਦੀ ਕਰੀਏ ਹਨਾ ਬਾਈ।
ਹਾਂਜੀ ਵੀਰੇ।
ਕੱਦ ਬੈੱਡ ਦੀ ਬਹੁਤ ਜ਼ਿਆਦਾ ਵੱਡੀ ਆ ਹਨਾ ਬਾਈ, ਤੇ ਇੱਥੋਂ ਤੁਸੀਂ ਚੈੱਕ ਕਰਕੇ ਲਓ, ਬਰੀਡ ਦੇ ਵਿੱਚ ਚੰਗੀ ਆ ਹਨਾ।
ਹਾਂਜੀ ਹਾਂਜੀ ਬਾਈ।
ਜਗਦੇਵ, ਇਹਦਾ ਬਾਈ ਕੀ ਡਿਟੇਲ ਆ, ਕਿੰਨਾ ਸੂਆ ਇਹਦਾ?
ਆ ਬਾਈ ਪਹਿਲਾ ਸੂਆ ਗਈ, ਦੋ ਦੰਦ ਆ ਬਾਈ, ਦਿਨ ਦੇ ਪੂਰੇ ਵੱਡੇ ਬਾਈ ਅੱਜ।
ਠੀਕ ਆ ਬਾਈ, ਦਿਨ ਪੂਰੇ। ਇਹ ਵੀ ਬਾਈ ਘਰੇਲੂ ਪਰਿਵਾਰ ਚੋਂ ਆਈ ਲੱਗਦੀ ਹੈ ਨਾ।
ਹਾਂਜੀ ਹਾਂਜੀ ਵੀਰੇ।
ਲਿਆ ਬਈ ਮਾੜਾ ਜਿਹਾ ਇਹਨੂੰ ਖੋਲ ਗਏ। ਤੇ ਜਗਦੇਵ, ਜਿਵੇਂ ਤੁਸੀਂ ਘਰੇਲੂ ਪਰਿਵਾਰ ਦੇ ਵਿੱਚੋਂ ਲਈ ਆ ਹਨਾ, ਤੇ ਉਹਨਾਂ ਦੇ ਵੀ ਗਾਂਹ ਮੰਨ ਲਓ ਇਹਦੀ ਮਾਂ ਹੋਊਗੀ, ਕੀ ਡਿਟੇਲ ਉਹਨੇ ਦੱਸਿਆ ਵੀ
ਹਾਂਜੀ ਹਾਂਜੀ ਵੀਰੇ। ਬਾਈ ਗਾਵਾਂ ਚੰਗਾ ਹੀ ਬੰਦੇ ਕੋਲ ਸਾਰੀਆਂ ਆ, ਨਾਲ ਦੇ ਪਿੰਡੋਂ ਖਰੀਦੀ ਸੌ ਤੋਂ।
ਜਿਹੜੇ? ਠੀਕ ਆ ਬਾਈ, ਜਿਹੜੇ ਬੰਦੇ ਕੋਲੋਂ ਖਰੀਦੀ ਆ ਹਨਾ, ਤੇ ਕੀ ਬਾਈ ਕਹਿੰਦੇ ਆ ਵੀ ਉਹਨਾਂ ਦੇ ਜਿਵੇਂ ਘਰ ਦੀਆਂ ਵਹਿੜਾਂ ਦਾ ਕੀ ਦੁੱਧ ਦਾ ਰਿਕਾਰਡ ਆ?
ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ। ਉਹਨਾਂ ਕੋਲ ਵੱਡੀਆਂ ਗਾਵਾਂ ਬਾਈ ਫਾਰਮ ਵਾਲੀਆਂ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਚੰਗੇ ਦੁੱਧ ਵਾਲੀਆਂ ਜਾਣੀ ਦੀ ਹਨਾ। ਬਾਕੀ ਬਾਈ ਬਨਾਵਟ ਬਨੂਵਟ ਇਹਦੇ ਅਡਰ ਦੀ ਵੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਆ।
ਹਾਂਜੀ ਹਾਂਜੀ ਵੀਰੇ।
ਜਗਦੇਵ, ਕੀ ਅੰਦਾਜ਼ਾ ਬਾਈ ਤੈਨੂੰ ਹਨਾ?
ਬਾਈ ਆਪਾਂ ਉਹਨਾਂ ਦੀ ਨਹੀਂ ਗੱਲ ਕਰਦੇ ਪਿਛਲੇ ਦੀ, ਇਹਦੀ ਆਪਾਂ ਦਾਅਵੇ ਨਾਲ ਕਹਿੰਦੇ 20 ਤੋਂ ਪਲੱਸ ਦੁੱਧ ਦਊਗੀ ਵੱਡੇ ਬਾਈ ਪਹਿਲੇ ਸੂਏ।
ਪਹਿਲੇ ਸੂਏ ਹਨਾ, ਜਿਹੜੇ ਹਿਸਾਬ ਨਾਲ ਵੱਡੀ ਆ ਹਨਾ, ਇਹ ਦਿਨ ਬਾਈ ਕਿੰਨੇ ਲੈਂਦੀ ਆ?
ਹਾਂਜੀ ਬਾਈ। ਅੰਗ ਢੰਗ ਵੀ ਲੱਗ ਬਾਈ ਚੰਗੇ ਆ। ਹੁਣ ਬਾਈ ਦਿਨ ਪੂਰੇ ਅੱਜ ਇਹਦੇ ਜਮਾ।
ਅੱਜ ਇਹਦੇ ਦਿਨ ਪੂਰੇ ਆ।
ਹਾਂਜੀ ਬਾਈ।
ਥਣ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਸੋਹਣੇ ਆ, ਬਹੁਤ ਜ਼ਿਆਦਾ ਚੰਗੇ ਆ, ਇੱਥੋਂ ਤੁਸੀਂ ਚੈੱਕ ਕਰ ਲਓ।
ਸੀਲ ਸਾਊ ਬਾਹਲੀ ਹੈਗੀ ਬਾਈ।
ਹਾਂ, ਬਾਕੀ ਜਿਵੇਂ ਆਪਾਂ ਕਹਦੀਏ ਪਲੂਣ ਆ ਬਾਈ ਹਨਾ, ਤੇ ਕਈ ਵਾਰੀ ਜਾਨਵਰ ਥੋੜੀ ਜਿਹੀ ਅਲਤ ਫਲਤ ਜੀ ਕਰਦਾ ਵਾ, ਜਿਵੇਂ ਆਪਾਂ ਸੰਗਲ ਦੇ ਨਾਲ ਹੀ ਖੋਲੀ, ਕੋਈ ਨਹੀਂ ਇਹਨੂੰ ਚੱਕਰ, ਹਨਾ?
ਹਾਂਜੀ ਹਾਂਜੀ ਬਾਈ।
ਤੇ ਬਾਕੀ ਤੁਸੀਂ ਇੱਥੋਂ ਚੈੱਕ ਕਰ ਲਓ, ਸੀਲ ਠੰਡੀ ਹੈ ਬਾਈ, ਹਨਾ?
ਹਾਂਜੀ ਹਾਂਜੀ, ਪੂਰੀ ਬਾਈ।
ਹਾਂ, ਆਹ ਦੇਖ ਲਓ ਤੁਸੀਂ, ਪਲੂਣ ਬੱਚਾ ਜਿਵੇਂ ਆਪਾਂ ਕਹਿ ਦਈਏ ਲੱਤਾਂ ਹੀ ਮਾਰ ਦਿੰਦਾ। ਬਾਕੀ ਕੱਦ ਬੈੱਡ ਦੀ ਬਹੁਤ ਵੱਡੀ ਹੈ ਬਾਈ, ਹਨਾ?
ਕੱਦ ਦੀ ਬਾਹਲੀ ਹੈ ਬਾਈ।
ਤੇ ਜਗਦੇਵ, ਇਹ ਕਿੰਨੇ ਦੀ ਦੇਣੀ ਅੱਜ ਆਪਾਂ?
ਇਹਦਾ ਬਾਈ 90 ਚ ਮਾਨ ਤਾਨ ਕਰ ਦਾਂਗੇ।
90 ਦੇ ਵਿੱਚੋਂ ਮਾਨ ਤਾਨ ਬਾਈ ਕਹਿੰਦਾ ਹੋ ਜਾਊਗਾ। ਇੱਥੋਂ ਤੁਸੀਂ ਚੈੱਕ ਕਰਕੇ ਲਓ, ਥਣ ਥੁਣ ਬਹੁਤ ਜ਼ਿਆਦਾ ਕਰਮ ਵਾਲੀ ਦਾ ਚੰਗਾ ਲੱਗਾ ਹੋਇਆ।
ਥਣ ਬਾਹਲਾ ਚੰਗਾ ਲੱਗਿਆ ਬਾਈ।
ਹਾਂ, ਬਾਕੀ ਫਿਕਸ ਰਹੂਗਾ ਬਾਈ, ਆਰਡਰ ਇਹ ਲੰਮਕਦਾ ਜਾਣੀ ਹਨਾ।
10 ਸੂਏ ਸੂਪੇ ਬਾਈ, ਐਂ ਦਾ ਹੀ ਰਹਿਣਾ ਲੇਵਾ ਇਹਦਾ।
ਹਾਂ, ਗੱਲਬਾਤ ਆਪਾਂ ਕਰੀਏ ਜਗਦੇਵ ਅਗਲੀ ਦੀ, ਹਨਾ? ਕੱਦ ਇਹਦਾ ਵੀ ਵੱਡਾ ਸੱਜਣਾ, ਇਹਦੀ ਕੀ?
ਗੱਭਣਾ ਬਾਈ, ਦੂਜਾ ਸੂਆ।
ਗੱਭਣ ਬਾਈ।
ਗੱਭਣਾ ਬਾਈ। ਆ ਨਾਲ ਦੇ ਪਿੰਡ ਸੁਖਾਨਾ ਤੋਂ ਖਰੀਦੀ ਹੈ ਬਾਈ ਆਪਣੀ ਗਾਂ।
ਠੀਕ ਆ ਬਾਈ। ਠੀਕ ਆ ਬਾਈ।
ਲੋਕਲ ਗਾਂ ਆ ਗਈ ਬਾਈ।
ਬੈੱਡ ਬੁੱਡ ਦੀ ਬਾਈ ਬਹੁਤ ਚੰਗੀ ਆ, ਹਨਾ?
ਹਾਂਜੀ ਹਾਂਜੀ ਬਾਈ।
ਥਣ ਲੇਵਾ ਤੁਸੀਂ ਇੱਥੋਂ ਇਹਦਾ ਚੈੱਕ ਕਰਕੇ ਦੇਖ ਲਓ, ਬਹੁਤ ਚੰਗਾ।
ਥਣ ਥੁਣ ਵੇਖ ਲਓ।
ਬਾਈ, ਕੀ ਦੱਸਿਆ ਮਾਲਕਾਂ ਨੇ ਇਹਦੇ ਪਿਛਲੇ ਸੂਏ ਦਾ?
ਇਹਦੇ ਬਾਈ 26 ਕਿਲੋ ਤੋਂ ਪਹਿਲੇ ਸੂਏ ਦਿੱਤਾ ਇਹਨੇ, ਦਿਨ 15 ਬਾਕੀ ਹਜੇ ਇਹਦੇ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਬਾਈ, ਜਿਹੜੇ ਹਿਸਾਬ ਨਾਲ ਇਹਦੀ ਹੁਣ ਤਿਆਰੀ ਆ, 15 ਦਿਨ ਨੂੰ ਤਾਂ ਬਹੁਤ ਗੱਲਬਾਤ ਬਣਾ ਦੂ, ਹਨਾ ਵੱਡੀ ਇਹ।
ਹਾਂਜੀ ਹਾਂਜੀ ਬਾਈ, ਪਿਛਲੇ ਸਾਲ ਦੀ ਕੋਈ ਬੰਦਾ ਵੀਡੀਓ ਮੰਗੂ, ਪਿਛਲੇ ਸਾਲ ਦੀ ਵੀਡੀਓ ਦਿਖਾ ਦਾਂਗੇ ਇਹਦੀ ਆਪਾਂ।
ਠੀਕ ਆ ਬਾਈ, ਕਿੰਨਾ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਤੁਸੀਂ ਦੱਸਿਆ?
26 ਕਿਲੋ ਬਾਈ।
26 ਕਿਲੋ।
ਹਾਂਜੀ ਬਾਈ।
ਲਿਆ ਬਾਈ ਮਾੜਾ ਜਿਹਾ ਇਹਨੂੰ ਦਿਖਾਈਏ ਆਪਾਂ, ਹਨਾ, ਖੋਲ ਕੇ। ਬਹੁਤ ਜ਼ਿਆਦਾ ਚੰਗੀ ਆ, ਤੁਸੀਂ ਚੈੱਕ ਕਰਕੇ ਦੇਖ ਲਓ। ਪ੍ਰਿੰਟ ਦੇ ਵਿੱਚ ਵੀ ਸੋਹਣੀ ਆ, ਵੱਡੀ ਆ, ਜਿਵੇਂ ਆਪਾਂ ਕਹਦੇ ਆ ਆਮ ਤੌਰ ਤੇ ਸੱਜਣ ਕਈ ਕਹਿੰਦੇ ਆ।
ਜਿੰਨੀਆਂ ਵੀ ਗਾਂਆਂ ਵੱਡੀਆਂ ਸੀ ਬਾਈ ਸਾਰੀਆਂ।
ਹਾਂ, ਵੱਡੀਆਂ ਬਹੁਤ ਟੌਪ ਦੀ ਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬੇਲ ਬੂਲ ਦੀ ਬਹੁਤ ਲੰਮੀ ਆ। ਬਾਕੀ ਥਣ ਸੋਹਣਾ ਯਾਰ, ਹਨਾ?
ਹਾਂਜੀ ਹਾਂਜੀ ਵੀਰੇ।
ਹਾਂ, ਇੱਥੋਂ ਤੁਸੀਂ ਥਣ ਥੁਣ ਚੈੱਕ ਕਰਕੇ ਦੇਖ ਲਓ ਬਹੁਤ। ਬਾਈ, ਕਿੰਨਾ ਦਿੱਤਾ ਪਿਛਲੇ ਸੂਏ ਦੁੱਧ ਨੇ?
26 ਕਿਲੋ ਦੁੱਧ ਬਾਈ।
ਪਿਛਲੇ ਸੂਏ
26 ਕਿਲੋ ਦੁੱਧ ਚਵਾਇਆ ਬਾਈ ਇਹਨੇ।
26 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਪਿਛਲੇ ਸੂਏ ਜਿਹੜਾ ਚਵਾਇਆ। ਕੀ ਅੰਦਾਜ਼ਾ ਜਗਦੇਵ ਇਸ ਵਾਰ ਦਾ ਬਾਈ ਆਪਾਂ ਨੂੰ?
ਐ ਤੇ ਬਾਈ 30 ਤੋਂ ਪਲੱਸ ਚੱਲੂਗੀ।
ਕਿੰਨੀ?
30 ਤੋਂ ਪਲੱਸ ਵੱਡੇ ਬਾਈ।
30 ਦੇ ਹਿਸਾਬ ਨਾਲ ਬਾਈ ਅੱਜ ਇਹ ਕਿੰਨੇ ਦੀ ਦੇਣੀ ਆਪਾਂ?
ਅੱਜ ਇੱਕ 20 ਦੇ ਦਾਂਗੇ ਵੱਡੇ ਬਾਈ।
ਇੱਕ 20 ਦੀ ਬਾਈ ਕਹਿੰਦਾ ਇਹ ਤੁਹਾਨੂੰ ਮਿਲ ਜਾਣੀ ਆ।
ਜੇ ਹੋਰ ਦੇ ਘਰੇ ਹੁੰਦੇ ਬਾਈ, ਇਹਨੇ ਮੰਗਣਾ ਹੀ ਤੇ 1,60,000 65,000 ਰੁਪਿਆ ਜੇ ਚੰਗੇ ਬੰਦੇ ਕੋਲੇ ਹੁੰਦੀ।
ਹਾਂ, ਜਿਹੜੇ ਹਿਸਾਬ ਨਾਲ ਬਾਈ ਤੁਸੀਂ ਦੱਸਿਆ ਵੀ ਪਿਛਲੇ ਸੂਏ ਦੇ ਵਿੱਚ ਇਹਨੇ ਚੰਗਾ ਦੁੱਧ ਦਿੱਤਾ, ਇਸ ਸੂਏ ਦੇ ਵਿੱਚ ਵੀ ਇਹ ਚੰਗਾ ਦੁੱਧ ਦੇਣ ਵਾਲੀ ਹੈਗੀ ਆ। ਜਿਹੜੇ ਹਿਸਾਬ ਨਾਲ ਕੱਦ ਬੈੱਡ ਵੱਡਾ ਵਾ ਬਾਈ, ਉਸ ਹਿਸਾਬ ਨਾਲ ਤਾਂ ਰੇਟ ਜੇ ਕਿਤੇ ਹੋਰ ਹੁੰਦੀ ਤੇ ਇਹਦਾ ਹੋਰ ਹੋਣਾ ਸੀ, ਹਨਾ? ਅੱਜ ਆਪਾਂ ਦੇਣੀ ਇਹ
ਇੱਕ 20 ਦੀ ਵੱਡੇ ਬਾਈ।
ਇੱਕ 20 ਦੀ, ਹਨਾ? ਥਣਾ ਥੁਣ ਦੀ ਬਾਈ ਇਹ ਵੀ ਜਮਾ ਓਕੇ ਆ, ਜਮਾ ਓਕੇ ਆ, ਹਨਾ?
ਹਾਂਜੀ ਬਾਈ, ਜਮਾ ਓਕੇ ਆ ਵੱਡੇ ਬਾਈ।
ਤੇ ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਖਰੀਦਣ ਦਾ ਤੁਹਾਡਾ ਵਿਚਾਰ ਬਣਦਾ ਵਾ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ ਤੇ ਤਸੱਲੀ ਜਿਹੜੀ ਤੁਸੀਂ ਕਰਨੀ ਹੈ ਕਿਸੇ ਵੀ ਜਾਨਵਰ ਦੀ, ਉਹ ਤੁਸੀਂ ਆਪਦੇ ਪੱਧਰ ਤੇ ਕਰਕੇ ਸੌਦਾ ਕਰਨਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।